ਜੋ ਉੱਭਾ ਬੁਰਜ ਢਿਲਵਾਂ ਦਾ ਸਾਂਝੇ ਤੌਰ ਤੇ ਸਰਕਾਰੀ ਸਕੂਲ ਬਣਿਆ ਹੈ, ਉਸ ਦੇ ਪੰਜ ਹੋਣਹਾਰ ਵਿਦਿਆਰਥੀਆਂ ਵੱਲੋਂ ਆਪਣੇ ਨਾਮ ਜੋ ਪੰਜਾਬ ਦੀ ਮੈਰਿਟ ਸੂਚੀ ਬਣਦੀ ਹੈ, ਉਸ ਦੇ ਵਿੱਚ ਦਰਜ ਕਰਾਏ ਹਨ। ਉਹਨਾਂ ਦੇ ਵਿਸ਼ੇਸ਼ ਸਨਮਾਨ ਲਈ ਅੱਜ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੀ ਪੰਚਾਇਤ, ਸਰਪੰਚ ਸ਼ੇਰ ਸਿੰਘ ਅਤੇ ਗ੍ਰੇਟ ਥਿੰਕਰ ਗਰੁੱਪ ਦੇ ਮੈਂਬਰ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਸਨਮਾਨ ਪਿੰਡ ਦੇ ਜੋ ਮਿਸਤਰੀਆਂ ਵਾਲਾ ਅੱਡਾ ਹੈ, ਉੱਥੇ ਕੀਤਾ ਗਿਆ ਤੇ ਸਾਰੇ ਵਿਦਿਆਰਥੀ ਇਸ ਸਨਮਾਨ ਦੇ ਵਿੱਚ ਪਹੁੰਚੇ ਅਤੇ ਸਮੂਹ ਸਟਾਫ।
ਆਪਣੇ ਸਕੂਲ ਦਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਆਪਣੇ ਪਿੰਡ ਦਾ ਨਾਂ ਵੀ ਪੰਜਾਬ ਭਰ ਦੇ ਵਿੱਚ ਰੋਸ਼ਨ ਕੀਤਾ ਹੈ। ਸੋ ਸਾਰੇ ਸਕੂਲ ਵੱਲੋਂ, ਸਕੂਲ ਕਮੇਟੀਆਂ ਵੱਲੋਂ, ਪੂਰੇ ਸਟਾਫ ਵੱਲੋਂ ਕੀਤਾ। ਸੈਕੰਡਰੀ ਸਕੂਲ ਉੱਭਾ ਬੁਰਜ ਢਿਲਵਾਂ ਦੇ ਪੰਜ ਬੱਚੇ, ਜਿਨ੍ਹਾਂ ਚੋਂ ਚਾਰ ਬੱਚੀਆਂ ਆਪਣੀਆਂ 10ਵੀਂ ਦੀਆਂ ਨੇ ਤੇ ਇੱਕ ਬੱਚੀ 8ਵੀਂ ਕਲਾਸ ਦੀ ਹੈ, ਉਹਨਾਂ ਨੇ ਪੰਜਾਬ ਪੱਧਰ ਦੀ ਮੈਰਿਟ ਲਿਸਟ 'ਚ ਆਪਣਾ ਨਾਮ ਦਰਜ ਕਰਾ ਕੇ ਆਪਣੇ ਮਾਤਾ ਪਿਤਾ ਦਾ, ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਸਕੂਲ ਦਾ, ਅਧਿਆਪਕਾਂ ਦਾ, ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ। ਪਿੰਡ ਬੁਰਜ ਢਿਲਵਾਂ। ਧੰਨਵਾਦੀ ਹਾਂ ਬਹੁਤ ਜੀ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਗ੍ਰੇਟ ਥਿੰਕਰਸ ਕਲੱਬ, ਪਿੰਡ ਦੇ ਪਤਵੰਤੇ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਰੇ ਪਤਵੰਤੇ ਸੱਜਣ ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਦਿੱਤਾ ਬੱਚਿਆਂ ਨੂੰ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਸਾਰਿਆਂ ਦਾ, ਬੱਚਿਆਂ ਵੱਲੋਂ, ਉਹਨਾਂ ਦੇ ਮਾਪਿਆਂ ਵੱਲੋਂ, ਸਮੂਹ ਸਟਾਫ ਵੱਲੋਂ ਤੇ ਸਾਰੇ ਵਿਦਿਆਰਥੀਆਂ ਵੱਲੋਂ ਬਹੁਤ ਧੰਨਵਾਦ ਜੀ। ਤੁਹਾਡਾ ਇਹ ਸਨਮਾਨ ਹੈ ਜਿਹੜਾ ਸਦਾ ਬੱਚਿਆਂ ਲਈ ਪ੍ਰੇਰਨਾ ਸਰੋਤ ਰਹੂਗਾ ਤੇ ਜਿਹੜੇ ਹੋਰ ਬੱਚੇ ਵੀ ਇੱਥੇ ਖੜੇ ਆ, ਮੈਂ ਉਮੀਦ ਕਰਦਾ ਵੀ ਉਹ ਵੀ ਪ੍ਰੇਰਨਾ ਲੈਣਗੇ ਇਹਨਾਂ ਬੱਚਿਆਂ ਤੋਂ। ਬਹੁਤ ਧੰਨਵਾਦ ਜੀ।
ਪਿੰਡ ਬੁਰਜ ਢਿਲਵਾਂ ਦੇ ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰੇਟ ਥਿੰਕ ਕਲੱਬ, ਸਾਰਿਆਂ ਦੇ ਸਮੂਹ ਸਹਿਯੋਗ ਦੇ ਨਾਲ ਸਾਡੇ ਜੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉੱਭਾ ਬੁਰਜ ਢਿੱਲਵਾਂ ਦੀਆਂ ਪੰਜ ਬੱਚੀਆਂ ਜੋ ਕਿ ਮੈਰਿਟ ਲਿਸਟ ਦੇ ਵਿੱਚ ਨਾਂ ਦਰਜ ਕਰਵਾਇਆ ਸੀ, ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਸਰਦਾਰ ਸ਼ੇਰਾ ਸਿੰਘ ਜੀ ਸਰਪੰਚ ਸਾਹਿਬ, ਗ੍ਰੇਟ ਥਿੰਕਰ ਕਲੱਬ ਦੇ ਪ੍ਰਧਾਨ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸਮੁੱਚਾ ਹੀ ਨਗਰ, ਜੋ ਕਿ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਪੂਰੇ ਹੀ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਜੋ ਕਿ ਸਕੂਲ ਦੇ ਬੱਚਿਆਂ ਨੂੰ ਸਾਡੇ ਪਿੰਡ ਦੇ ਸਰਪੰਚ ਸਾਹਿਬ ਟਰੋਫੀਆਂ ਨਾਲ ਸਨਮਾਨਿਤ ਕਰਦੇ ਹੋਏ ਸਰਦਾਰ ਸ਼ੇਰ ਸਿੰਘ ਜੀ ਪੂਰਾ ਹੀ ਨਗਰ ਵੱਲੋਂ ਨਾਲ ਜੋ ਕਿ ਨਗਦ ਰਾਸ਼ੀ ਦੇ ਨਾਲ ਵੀ ਸਨਮਾਨਿਤ ਕਰ ਰਹੇ ਨੇ। ਅਸੀਂ ਸਕੂਲ ਵੱਲੋਂ ਪੂਰਾ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਬੱਚੀਆਂ ਨੂੰ ਜੋ ਕਿ ਸਾਡੇ ਪਿੰਡ ਦਾ ਪੂਰੇ ਹੀ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ ਅਤੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ ਹੈ, ਜੋ ਕਿ ਆਪਣੇ ਸੀਨੀਅਰ ਸੈਕੰਡਰੀ ਸਕੂਲ ਦਾ ਪੂਰੇ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ।